ਅੱਜ ਟਾਣੇ ਵਰਗੇ ਬੈਠਿਆ ਟਾਣਾ ਕਾਂਗਰਸੀ ਆ ਪਰ ਇਹ ਸਾਫ ਕਾ ਵਿਦਿਆਰਥੀ ਆ 골ਡੀ ਬੋਲ ਕੇ ਗਿਆ ਵਿਦਿਆਰਥੀ ਆ ਕੰਗ ਬੋਲ ਕੇ ਗਿਆ ਵਿਦਿਆਰਥੀ ਰਹੇ ਆ ਉਹਨਾਂ ਦਾ ਨਿੱਜੀ ਦਰਦ ਹੋ ਸਕਦਾ ਪਰ ਪਾਰਟੀ ਨਾਤੇ ਨਾਲ ਕਾਂਗਰਸੀ ਨਾ ਬੋਕਰ ਨਾ ਬਾਦਲ ਵੀ ਅਸਲ ਦੇ ਪੰਜਾਬੀ ਐ ਵੋਟਾਂ ਪੰਜਾਬੀਆਂ ਤੋਂ ਲੈਂਦੇ ਆ ਪਰ ਨੀਕਰ ਥੱਲੇ ਖਾਕੀ ਪਾਈ ਫਿਰਦੇ ਆ ਅੱਜ 20 ਸਾਲ ਤੋਂ ਮੈਨੂੰ ਗਲਦਾ ਜਵਾਬ ਦਿਓ ਇੱਥੇ ਬੰਦੇ ਬੋਲ ਕੇ ਗਏ ਆ 20 ਸਾਲ ਦੇ ਜਿੰਨੇ ਮੁੱਖ ਮੰਤਰੀ ਰਹੇ ਆ ਜਿੰਨੇ ਸਿੱਖਿਆ ਮੰਤਰੀ ਰਹੇ ਆ ਜਿੰਨੇ ਮੈਂਬਰ ਰਹੇ ਆ ਕਿਹੜਾ ਮੁੱਖ ਮੰਤਰੀ ਕਾਂਗਰਸ ਦਾ ਕਿਹੜਾ ਬਾਦਲਾ ਦਾ ਕਿਹੜਾ ਬੁੱਕਰ ਵਾਲਾ ਤੇ ਕਿਹੜਾ ਭਾਜਪਾ ਦਾ ਹੁਣੇ ਕੀ ਸੀ ਜਿਹੜਾ ਬੰਦਾ ਪੰਜਾਬ ਤੇ ਰਾਜ ਕਰਦਾ ਰਿਹਾ ਉਹ ਬੰਦਾ ਇੱਥੇ ਇੱਕ ਵੀ ਮੀਟਿੰਗ ਦੇ ਵਿੱਚ ਨਹੀਂ ਆਇਆ ਉਹ ਭਰਾਵੋ ਪੰਜਾਬ ਦੇ ਲੋਕ ਇਹਨਾਂ ਦੇ ਕੱਲੀਆਂ ਸਿਰਾਂ ਦੇ ਪੱਗਾਂ ਦੀਆਂ ਹੈ बोलਦੇ ਪੰਜਾਬੀ ਐ ਵੋਟਾਂ ਪੰਜਾਬੀਆਂ ਤੋਂ ਲੈਂਦੇ ਐ ਪਰ ਨੀਕਰ ਥੱਲੇ ਖਾਕੀ ਪਾਈ ਫਿਰਦੇ ਆ ਅੱਜ ਅੱਜ ਜਿੱਥੇ ਜਿੱਥੇ ਵੀ ਸਾਡੇ ਬੰਦੇ ਪੰਜਾਬ ਦੇ ਵਿੱਚੋਂ ਆ ਰਹੇ ਸੀ ਬਹੁਤਾਂ ਹੀ ਪੰਜਾਬ ਪੁਲਿਸ ਨੇ ਰੋਕਿਆ ਭਵੰਤਮਾਨ ਕਹਿੰਦਾ ਹੈ ਕਿ ਮੈਂ ਸੁਪਰੀਮ ਕੋਰਟ ਜਾਊਂਗਾ ਯੂਨੀਵਰਸਿਟੀ ਬਚਾਉਣ ਲਈ ਦੂਜੇ ਪਾਸੇ ਪੰਜਾਬ ਪੁਲਿਸ ਪੰਜਾਬ ਦੇ ਬੰਦਿਆਂ ਨੂੰ ਰੋਕ ਰਹੀ ਹੈ ਇਹ 도ਗਲੀ ਨੀਤੀ ਹੈ ਨਾ ਗਦਾਰਾਂ ਦੀ ਜਿਹੜੇ ਦਿੱਲੀ ਦੇ ਧੱਲੇ ਬਣੇ ਹੋਏ ਆ ਪਰ ਫੇਰ ਵੀ ਅਸੀਂ ਇਹਨਾਂ ਦੇ ਪੈਰਾਂ ਹੇਠਾਂ ਆਦ ਦਿੰਨੇ ਆ ਬਾਈ ਇਹ ਗਲਤੀ ਸਾਡੀ ਆ ਇਹਨਾਂ ਦੀ ਨਹੀਂ ਹੈਗੀ ਅੱਜ ਟਾਣੇ ਵਰਗੇ ਬੈਠਿਆ ਟਾਣਾ ਕਾਂਗਰਸੀ ਆ ਪਰ ਇਹ ਸਾਫ ਕਾ ਵਿਦਿਆਰਥੀ ਆ 골ਡੀ ਬੋਲ ਕੇ ਕਿਹਾ ਵਿਦਿਆਰਥੀ ਆ ਕੰਗ ਬੋਲ ਕੇ ਕਿਹਾ ਵਿਦਿਆਰਥੀ ਰਹੇ ਆ ਉਹਨਾਂ ਦਾ ਨਿੱਜੀ ਦਰਦ ਹੋ ਸਕਦਾ ਪਰ ਪਾਰਟੀ ਨਾਤੇ ਨਾਲ ਕਾਂਗਰਸੀ ਨਾ ਬੋਕਰ ਨਾ ਬਾਦਲ 2010 ਦੇ ਵਿੱਚ ਐਸੇ ਬਾਦਲਾ ਨੇ ਕੇਂਦਰ ਨੂੰ ਚਿੱਠੀ ਲਿਖੀ ਸੀਗੀ ਵੀ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਦੇ ਕੇ ਕੇਂਦਰੀ ਯੂਨੀਵਰਸਿਟੀ ਬਣਾ ਦਿਓ ਹੁਣ ਸੁਖਵੀਰ ਸਿੰਘ ਕੀ ਕਹਿੰਦਾ ਕਿ ਅਸੀਂ ਯੂਨੀਵਰਸਿਟੀ ਬਚਾਉਣੀ ਆ ਯਾਰ ਹੱਦ ਹੋ ਗਈ ਥੋਡੀ ਆ ਭਵੰਤਮਾਨ ਨੇ ਕੀ ਕੀਤਾ ਪੀਐਮ ਸ਼੍ਰੀ ਦਾ ਅਧੀਨ ਆ ਘਟੋ ਘਟ ਸੈਂਕੜੇ ਪੰਜਾਬ ਦੇ ਸਕੂਲ ਕੇਂਦਰ ਦੇ ਹਵਾਲੇ ਕਰਤੇ ਨਵੀਂ ਸਿੱਖਿਆ ਨੀਤੀ ਜਿਹੜੀ ਪੂਰੇ ਦਾ ਦੱਖਣੀ ਸਟੇਟਾਂ ਨੇ ਦੱਖਣੀ ਸੂਬਿਆਂ ਨੇ ਪੱਛਮੀ ਬੰਗਾਲ ਨੇ ਲਾਗੂ ਨਹੀਂ ਕੀਤੀ ਸਭ ਤੋਂ ਪਹਿਲਾਂ ਭਵਤਮਾ ਨੇ ਲਾਗੂ ਕੀਤੀ ਆ ਸਾਡੇ ਲੋਕ ਹਲੇ ਇਹਨਾਂ ਦੇ ਨਾਲ ਆ ਜੋ ਪੰਜਾਬ ਦੇ ਲੋਕੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਨੌਜਵਾਨੋ ਧਰਤੀ ਛੱਡ ਕੇ ਨਾ ਭੱਜੋ ਬਾਈ ਬਾਹਰਲੇ ਮੁਲਕਾਂ ਨੂੰ ਨਾ ਭੱਜੋ ਜਦੋਂ ਧਰਤੀ ਬੇਲੀ ਕਰ ਜੋਗੇ ਇਹ ਧਰਤੀ ਦੇ ਕਬਜ਼ੇ ਵੀ ਹੋਣੇ ਆ ਤੁਹਾਡੀਆਂ ਜੁਨੀਵਰਸਿਟੀਾਂ ਵੀ ਲੁੱਟੀਆਂ ਜਾਣੀਆਂ ਤੁਹਾਡੀਆਂ ਜ਼ਮੀਨਾਂ ਵੀ ਲੁੱਟੀਆਂ ਜਾਣੀਆਂ ਜ਼ਮੀਨਾਂ ਦਾ ਤੁਹਾਡੀਆਂ ਜੜੀਆਂ ਆ ਭਵੰਤਮਾਨ ਕੀ ਕਰ ਰਿਹਾ ਜਿੰਨੇ ਪਬਲਿਕ ਸੈਕਟਰ ਹੈ ਜਿੰਨੀਆਂ ਸਰਕਾਰੀ ਜਾਇਦਾਦਾਂ ਸਾਰੀਆਂ ਵੇਚ ਰਿਹਾ ਹੈ ਉਹਦੇ ਵੀ ਸਾਨੂੰ ਲੜਨ ਦੀ ਲੋੜ ਹੈ ਸੋ ਇਸ ਕਰਕੇ ਇਹ ਪੰਜਾਬ ਨਾ ਛੱਡ ਕੇ ਜਾਓ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਆ